ਖਾਲਸਾ ਵਾਹਿਗੁਰੂ। ਸਾਰੇ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਅਸੀਂ ਧਰਤੀ ਤੇ ਮਨੁੱਖਾ ਜਨਮ ਕਿਸ ਮਕਸਦ ਵਾਸਤੇ ਲੈ ਕੇ ਆਏ? ਪ੍ਰਭੂ ਦੀ ਪ੍ਰਾਪਤੀ ਕਰਨ ਵਾਸਤੇ। ਤੇ ਜੇ ਆਪਾਂ ਰੱਬ ਨੂੰ ਮਿਲੇ ਹੀ ਨਾ ਤੇ ਇੱਕ ਦੂਜੇ ਦੇ ਨਾਲ ਨਿੰਦਿਆ, ਚੁਗਲੀ, ਦੁਬਿਧਾ, ਈਰਖਾ, ਨਫ਼ਰਤ ਕਰਦੇ ਰਹੇ, ਅਸੀਂ ਫੇਰ ਇਹੋ ਹੀ ਬਣ ਜਾਂਗੇ, 84 ਲੱਖ ਜੂਨਾਂ ਵਿੱਚ ਚੱਲ ਜਾਂਗੇ। ਮਹਾਰਾਜ ਕਹਿੰਦੇ, ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੁੱਕੇ, ਆਏ ਜਾਏ ਦੁੱਖ ਪਾਏਂਦਾ। ਜਿਹੜਾ ਮਨੁੱਖਾ ਜਨਮ ਤੋਂ ਥੁੜਕ ਜਾਂਦਾ ਹੈ ਨਾ, ਉਹਨੂੰ ਜੰਮਣ ਮਰਨ ਦਾ ਰੋਗ ਲੱਗ ਜਾਂਦਾ ਹੈ। ਤੇ ਤੁਸੀਂ ਵੇਖ ਲਓ ਕਿੰਨੇ ਭਾਗਾਂ ਵਾਲੇ ਜੇ, ਜਿਨ੍ਹਾਂ ਨੂੰ ਮਨੁੱਖਾ ਜਨਮ ਉਦੋਂ ਮਿਲਿਆ ਜਦੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ, 36 ਮਹਾਂਪੁਰਖਾਂ ਦਾ ਪ੍ਰੈਕਟੀਕਲ ਸਾਡੀ ਅਗਵਾਈ ਕਰ ਰਿਹਾ ਹੈ, ਸਾਡਾ ਮਾਰਗਦਰਸ਼ਨ ਕਰ ਰਿਹਾ ਹੈ। ਪਰ ਅਸੀਂ ਕਿੰਨੇ ਯਾਨੀ ਅਗਿਆਨੀ ਜੀਵ ਹਾਂ, ਅਸੀਂ ਬਾਣੀ ਵੀ ਨਹੀਂ ਪੜ੍ਹਦੇ, ਨਾ ਮਹਾਰਾਜ ਦਾ ਨਾਮ ਜਪਦੇ, ਨਾ ਗੁਰਦੁਆਰੇ ਜਾਂਦੇ, ਨਾ ਕਿਸੇ ਸੰਤ ਸਾਧੂ ਦੀ ਸੰਗਤ ਕਰਦੇ। ਰਾਤ ਸੌਂ ਕੇ ਸਾਡੀ ਲੰਘ ਜਾਂਦੀ, ਦਿਨੇ ਖਾ ਪੀ ਕੇ ਲੰਘਾ ਲੈਂਦੇ ਆ ਤੇ ਵਾਹਿਗੁਰੂ ਦਾ ਨਾਮ ਨਹੀਂ ਜਪਦੇ। ਉਹ ਆਂਹਦੇ, ਰਾਤ ਜੇ ਸੋਵੇ ਦਿਨ ਕਰੇ ਕਾਮ, ਇੱਕ ਖਿਨ ਲੇ ਨਾ ਹਰ ਕੋ ਨਾਮ। ਇੱਕ ਛਿਨ ਵੀ ਵਾਹਿਗੁਰੂ ਦਾ ਨਾਮ ਨਹੀਂ ਜਪਦੇ। ਤੇ ਜੇ ਅਸੀਂ ਨਾਮ ਨਹੀਂ ਜਪਦੇ ਤੇ ਸਾਡਾ ਸਾਰਾ ਕੁਝ ਹੀ ਧ੍ਰਿਗ ਆ, ਸਾਨੂੰ ਫਿਟਕਾਰ ਪਾਈ ਗਈ। ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਧ੍ਰਿਗ ਧ੍ਰਿਗ ਕਾਪੜ ਅੰਗ ਚੜ੍ਹਾਇਆ। ਧ੍ਰਿਗ ਸਰੀਰ ਕੁਟੰਬ ਸਹਿਤ ਸਿਉ, ਜਿਤ ਹੁਣ ਖਸਮ ਨਾ ਪਾਇਆ, ਪੌੜੀ ਛੁੜਕੀ ਫਿਰ ਹਾਥ ਨਾ ਆਵੇ, ਅਹਿਲਾ ਜਨਮ ਗਵਾਇਆ। ਇਹ ਪੌੜੀ ਦਾ ਅਖੀਰਲਾ ਡੰਡਾ ਹੈ ਮਨੁੱਖਾ ਜਾਮਾ। ਜੇ ਅਸੀਂ ਇਹਦੇ ਵਿੱਚ ਵਾਹਿਗੁਰੂ ਦਾ ਨਾਮ ਨਹੀਂ ਨਾ ਜਪਦੇ, ਸਾਰਾ ਦਿਨ ਆਪਾਂ ਕੰਮਕਾਰ ਕਰਦਿਆਂ ਬਤੀਤ ਕਰ ਲੈਂਦੇ ਆ, ਬੱਚੇ ਪਾਲਦਿਆਂ ਬਤੀਤ ਕਰ ਲੈਂਦੇ, ਰਾਤ ਸੌਂ ਕੇ ਗਵਾ ਲੈਂਦੇ ਆ। ਤੇ ਇਹ ਵਾਹਿਗੁਰੂ ਨੇ ਜਿਹੜਾ ਹੀਰੇ ਵਰਗਾ ਜਨਮ ਦਿੱਤਾ, ਇਹਨੂੰ ਅਸੀਂ ਕੌਡੀਆਂ ਦੇ ਭਾਅ ਗਵਾ ਦਿੰਦੇ। ਕਬੀਰ ਜੀ ਕਹਿੰਦੇ, ਰੈਨ ਗਵਾਈ ਸੋਏ ਕੇ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਕੌਡੀ ਬਦਲੇ ਜਾਏ। ਇਸ ਕਰਕੇ ਨਾਮ ਸਾਡਾ ਪਛਾਣ ਪੱਤਰ ਏ। ਜਿਵੇਂ ਇਹ ਆਧਾਰ ਕਾਰਡ ਸਾਡਾ ਪਛਾਣ ਪੱਤਰ ਏ ਨਾ, ਕਿ ਸਾਡੀ ਪਛਾਣ ਹੁੰਦੀ ਵੀ ਅਸੀਂ ਜੀ ਇਸ ਬੱਸ ਤੇ ਸਫ਼ਰ ਕਰ ਸਕਦੇ ਹਾਂ ਫ੍ਰੀ ਆਫ ਕਾਸਟ। ਇਸ ਤਰ੍ਹਾਂ ਨਾਮ ਸਾਡਾ ਆਧਾਰ ਕਾਰਡ ਏ, ਪਛਾਣ ਪੱਤਰ ਆ, ਉਹਦੇ ਦੁਆਰਾ ਸਾਡੀ ਪਛਾਣ ਹੁੰਦੀ ਹੈ, ਪਰਮਾਤਮਾ ਦਾ ਬੱਚਾ ਹੈ। ਕਹੋ ਕਬੀਰ ਰਾਮ ਕੀ ਅੰਸ਼, ਚੌਥੇ ਪਦ ਮੈਂ ਜਨ ਕੀ। ਇਸ ਕਰਕੇ ਅਸੀਂ ਸਾਰੇ ਇਹ ਬੱਸ ਵਿੱਚ ਕਰਮਾਂ ਵਾਲੇ ਬੈਠੇ ਆ ਵੀ ਬੱਸ ਵਿੱਚ ਵਾਹਿਗੁਰੂ ਦੀ ਵਿਚਾਰ ਹੋ ਰਹੀ ਹੈ, ਸਿਮਰਨ ਹੋਏਗਾ, ਤੁਹਾਨੂੰ ਤਰੀਕਾ ਦੱਸਿਆ ਜਾਏਗਾ ਸਿਮਰਨ ਕਰਨਾ ਕਿਵੇਂ ਆ। ਮਨ ਨਹੀਂ ਟਿਕ ਰਿਹਾ। ਅੱਜ ਹਰ ਇੱਕ ਜੀਵ ਕਹਿੰਦਾ, ਮੇਰਾ ਮਨ ਬੜਾ ਭਟਕਦਾ ਹੈ, ਮੇਰਾ ਮਨ ਨਹੀਂ ਟਿਕਦਾ, ਮੇਰਾ ਮਨ ਦੁਖੀ ਹੈ, ਮੇਰਾ ਮਨ ਬੇਚੈਨ ਹੈ। ਛੋਟੀ ਛੋਟੀ ਗੱਲ ਤੋਂ ਘਰਾਂ ਵਿੱਚ ਝਗੜੇ ਹੋ ਜਾਂਦੇ, ਕਲੇਸ਼ ਹੁੰਦੇ। ਇਹ ਝਗੜਾ ਕਿਹਨਾਂ ਨੇ ਪਾਇਆ? ਕਹੋ ਕਬੀਰ ਪੰਚ ਕੋ ਝਗੜਾ ਝਗਰਤ ਜਨਮ ਗਵਾਇਆ। ਪੰਜ ਵਿਕਾਰ ਸਾਡੇ ਅੰਦਰ ਰਹਿੰਦੇ ਨੇ, ਜਿਨ੍ਹਾਂ ਦੇ ਨਾਂ ਗੁਰੂ ਗ੍ਰੰਥ ਸਾਹਿਬ ਵੀ ਦੱਸੇ ਆ, ਇਸ ਦੇਹੀ ਅੰਦਰ ਪੰਚ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨੇ ਬੂਝੇ ਕੋਈ ਨਾ ਸੁਣੇ ਪੁਕਾਰ।
ਉਹ ਸਾਡਾ ਕੀਮਤੀ ਅੰਮ੍ਰਿਤ ਲੁੱਟਦੇ ਨੇ, ਸਾਨੂੰ ਸਮਝ ਨਹੀਂ ਆਉਂਦੀ। ਹੁਣ ਪਰਮਾਤਮਾ ਦੇ ਦੋ ਰੂਪ ਨੇ, ਇੱਕ ਜਿਹੜਾ ਸਾਨੂੰ ਸਾਹ ਦੇ ਰਿਹਾ, ਇੱਕ ਆਹ ਜਿਹੜੇ ਤੁਸੀਂ ਸਾਰੇ ਬੈਠੇ। ਹੁਣ ਤੁਸੀਂ ਸਾਰਿਆਂ ਨੇ ਦੱਸਣਾ ਹੈ ਬੋਲ ਕੇ, ਇਹ ਪਰਮਾਤਮਾ ਦਾ ਸਰਗੁਣ ਸਰੂਪ ਆ। ਜਿੰਨੇ ਵੀ ਤੁਸੀਂ ਬੱਸ ਵਿੱਚ ਬੈਠੇ ਜੇ, ਸਾਰੇ ਉਹਦਾ ਰੂਪ ਆ। ਤੇ ਜੇ ਹੁਣ ਆਪਾਂ ਕਿਸੇ ਦੀ ਨਿੰਦਿਆ ਕਰਾਂਗੇ ਤੇ ਕਿਹਦੀ ਕਰਾਂਗੇ? ਦੱਸੋ ਜੀ ਬੋਲ ਕੇ। ਇਹ ਸਾਰੇ ਰੱਬ ਦਾ ਰੂਪ ਆ, ਤੁਸੀਂ ਸਾਰਿਆਂ ਨੇ ਬੋਲਣਾ ਏ। ਜੇ ਤੁਸੀਂ ਇਹਦੀ ਨਿੰਦਿਆ ਕਰੋਗੇ ਤੇ ਕਿਹਦੀ ਕਰੋਗੇ? ਪਰਮਾਤਮਾ ਦੀ। ਤੇ ਜੇ ਚੁਗਲੀ ਕਰੋਗੇ ਤੇ ਕਿਹਦੀ ਕਰੋਗੇ? ਲੜਾਈ ਕਰੋਗੇ, ਕਿਹਦੇ ਨਾਲ ਕਰੋਗੇ? ਪਰਮਾਤਮਾ ਨਾਲ। ਫਿੱਕੇ ਵਚਨ ਬੋਲੋ, ਕਿਹਨੂੰ ਬੋਲੋਗੇ? ਸਾਨੂੰ ਸਮਝ ਹੀ ਨਹੀਂ ਗਈ। ਅਸੀਂ ਐਵੇਂ ਇੱਕ ਦੂਜੇ ਨਾਲ ਲੜੀ ਜਾ ਰਹੇ। ਗੁਰਬਾਣੀ ਕਹਿ ਰਹੀ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸਾਰੇ ਆਪਾਂ ਇੱਕ ਨੂਰ ਤੋਂ ਪੈਦਾ ਹੋਏ ਹਾਂ। ਉਹ ਨੂਰ ਪ੍ਰਕਾਸ਼, ਨਿਰਾਕਾਰ, ਜੋਤ, ਪਰਮਾਤਮਾ, ਵਾਹਿਗੁਰੂ, ਰਾਮ, ਅੱਲਾ, ਖੁਦਾ, ਉਹਦੇ ਬੜੇ ਨਾਮ ਨੇ। ਸਾਡਾ ਇੱਕ ਹੀ ਪਿਤਾ, ਇੱਕ ਦੇ ਬੱਚੇ ਅਸੀਂ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਮਗਰ ਦੇਖ ਲਓ, ਅਸੀਂ ਇੱਕ ਦੂਜੇ ਨਾਲ ਲੜੀ ਜਾ ਰਹੇ। ਕੋਈ ਕਹਿੰਦਾ ਮੈਂ ਹਿੰਦੂ ਹਾਂ, ਕੋਈ ਕਹਿੰਦਾ ਮੈਂ ਮੁਸਲਮਾਨ ਹਾਂ, ਕੋਈ ਕਹਿੰਦਾ ਮੈਂ ਈਸਾਈ ਹਾਂ, ਕੋਈ ਕਹਿੰਦਾ ਮੈਂ ਸਿੱਖ ਹਾਂ, ਕੋਈ ਕਹਿੰਦਾ ਮੈਂ ਬੋਧੀ ਜੈਨੀ ਹਾਂ। ਸਾਰੇ ਲੜੀ ਜਾ ਰਹੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਿੰਨਾ ਸੋਹਣਾ ਜੀਵਨ ਮਿਲਿਆ ਏ। ਇਹ ਜੀਵਨ ਦੇ ਵਿੱਚ ਤੁਸੀਂ ਪ੍ਰਭੂ ਦਾ ਨਾਮ ਜਪੋ, ਵਾਹਿਗੁਰੂ ਦਾ ਨਾਮ ਜਪੋ। ਤੇ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੇ ਸਿਮਰਨ ਉਤਰੇ ਮੂਚਾ। ਜੇ ਤੁਸੀਂ ਪ੍ਰਭੂ ਦਾ ਸਿਮਰਨ ਕਰੋਗੇ ਨਾ, ਤੇ ਪਾਪੀ ਦਾ ਵੀ ਉਧਾਰ ਹੋ ਜਾਂਦਾ ਹੈ। ਇਸ ਕਰਕੇ ਪਰਮਾਤਮਾ ਦਾ ਸਿਮਰਨ ਹੁਣ ਆਪਾਂ ਸਾਰਿਆਂ ਨੇ ਕਰਨਾ ਹੈ। ਅੱਗੇ ਤੁਸੀਂ ਅੱਖਾਂ ਨਹੀਂ ਬੰਦ ਕੀਤੀਆਂ, ਹੁਣ ਸਾਰਿਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਆ, ਤੁਹਾਡੇ ਵੱਲ ਵੀਡੀਓ ਵੱਜੇਗੀ ਤੇ ਸਾਰਿਆਂ ਨੇ ਅੱਖਾਂ ਬੰਦ ਕਰਕੇ ਉੱਚੀ ਸਿਮਰਨ ਕਰਨਾ, ਪਤਾ ਲੱਗੇ ਵੀ ਸਾਡੇ ਮਨ ਸ਼ੁੱਧ ਹੋ ਜਾਣ, ਅਸੀਂ ਸਿਮਰਨ ਕਰ ਰਹੇ ਹਾਂ। ਤੇ ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਇਹ ਹੋ ਰਿਹਾ ਹੈ ਮਹਾਰਾਜ ਦੀ ਬਖਸ਼ਿਸ਼ ਨਾਲ। ਇਸ ਕਰਕੇ ਆਓ ਮੇਰੀਆਂ ਸਾਰੀਆਂ ਭੈਣਾਂ, ਵੀਰ, ਬੱਚੇ, ਸਾਰੇ ਅੱਖਾਂ ਬੰਦ ਕਰਕੇ ਉੱਚੀ ਆਵਾਜ਼ 'ਚ ਸਿਮਰਨ ਕਰਨਾ ਹੈ। ਕਿਵੇਂ ਕਰਨਾ, ਇੱਕ ਵਾਰ ਸੁਣ ਲਓ। ਅੱਖਾਂ ਬੰਦ ਕਰਕੇ ਜਦੋਂ ਸਵਾਸ ਅੰਦਰ ਜਾਏ ਵਾਹੇ, ਬਾਹਰ ਆਵੇ ਗੁਰੂ, ਵਾਹਿਗੁਰੂ ਸ਼ਬਦ ਨੂੰ ਕੰਨਾਂ ਨਾਲ ਸੁਣਨਾ ਹੈ। ਜਿਹੜੇ ਕਹਿੰਦੇ ਮੇਰਾ ਮਨ ਨਹੀਂ ਟਿਕਦਾ, ਜਦੋਂ ਵਾਹਿਗੁਰੂ ਸ਼ਬਦ ਦਾ ਅਭਿਆਸ ਕਰੋਗੇ, ਕੰਨਾਂ ਨਾਲ ਸੁਣੋਗੇ, ਤੁਹਾਡਾ ਮਨ ਟਿਕੇਗਾ। ਠੀਕ ਹੈ ਜੀ? ਸਾਰੇ ਪਲੀਜ਼ ਅੱਖਾਂ ਬੰਦ ਕਰੋ ਜੀ। ਸਾਰੀਆਂ ਮੇਰੀਆਂ ਭੈਣਾਂ, ਸਾਰੇ ਵੀਰ ਕਰੋ ਅੱਖਾਂ ਬੰਦ। ਹੁਣ ਮੇਰੇ ਨਾਲ ਜਪਣਾ ਸਾਰੇ ਨੇ, ਕਰੋ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ। ਥੋੜ੍ਹਾ ਉੱਚੀ ਸਾਰੇ, ਪਤਾ ਲੱਗੇ ਸਿਮਰਨ ਕਰ ਰਹੇ, ਤੁਹਾਨੂੰ ਜਾਚ ਵੱਲ ਆ ਗਿਆ ਕਿ ਨਹੀਂ, ਤੁਹਾਨੂੰ ਤਰੀਕਾ ਆਇਆ ਕਿ ਨਹੀਂ ਸਿਮਰਨ ਕਰਨ ਦਾ। ਅੱਖਾਂ ਨਾ ਖੋਲੋ, 2 ਮਿੰਟ ਜਪ ਕੇ ਦੇਖੋ ਤੁਹਾਡਾ ਮਨ ਕਿੰਨਾ ਟਿਕਦਾ, ਕਿੰਨੀ ਵਾਹਿਗੁਰੂ ਦੇ ਨਾਮ 'ਚ ਸ਼ਾਂਤੀ ਆ। ਠੀਕ ਹੈ, ਸਾਰੇ ਕਰੋ ਸ਼ੁਰੂ ਜੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।